ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀ ਦਰਜੀ ਦੀ ਧੀ ਹੋਵੇਗੀ ਰਾਜਪਾਲ ਦੇ ਹੱਥੋਂ ਸਨਮਾਨਿਤ। ਦਸਵੀਂ ਜਮਾਤ ਦੀ ਪ੍ਰੀਖਿਆ ਦੇ ਵਿੱਚੋਂ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਬਾਰਾਂ ਬੱਚਿਆਂ ਨੂੰ ਰਾਜਪਾਲ ਦੇ ਵੱਲੋਂ ਕੀਤਾ ਜਾਵੇਗਾ ਸਨਮਾਨਿਤ। ਸਰਕਾਰੀ ਸਕੂਲਾਂ ਦੇ ਵਿੱਚ ਅੱਠਵੀਂ ਅਤੇ ਦਸਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਵਿੱਚ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਜ਼ਿਲ੍ਹੇ ਦੇ ਬਾਰਾਂ ਬੱਚਿਆਂ ਨੂੰ ਰਾਜਪਾਲ ਦੇ ਵੱਲੋਂ ਸੋਲਾਂ ਜੁਲਾਈ ਨੂੰ ਪੰਜਾਬ ਰਾਜ ਭਵਨ ਵਿਖੇ ਸਨਮਾਨਿਤ ਕੀਤਾ ਜਾਵੇਗਾ। ਬੱਚਿਆਂ ਨੂੰ ਰਾਜ ਭਵਨ ਤੱਕ ਲੈ ਕੇ ਜਾਣ ਤੇ ਵਾਪਸ ਲੈ ਕੇ ਆਉਣ ਦੀ ਜ਼ਿੰਮੇਵਾਰੀ ਉਪ ਜ਼ਿਲ੍ਹਾ ਸਿੱਖਿਆ ਅਫਸਰ ਨੋਡਲ ਅਫਸਰ ਬਣਾ ਬਣਾ ਕੇ ਦਿੱਤੀ ਗਈ ਹੈ। ਅੱਠਵੀਂ ਜਮਾਤ ਵਿੱਚ ਛੇ ਸੌ ਵਿੱਚੋਂ ਪੰਜ ਸੌ ਬਾਨਵੇਂ ਨੰਬਰ ਲੈ ਕੇ ਅੱਠਵਾਂ ਸਥਾਨ ਹਾਸਲ ਕਰਨ ਵਾਲੀ ਪੱਲਵੀ ਅੱਠਵੀਂ ਜਮਾਤ ਵਿੱਚੋਂ ਜ਼ਿਲ੍ਹੇ ਵਿੱਚੋਂ ਮੈਰਿਟ ਹਾਸਲ ਕਰਨ ਵਾਲੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਵਿੱਚ ਸ਼ਾਮਿਲ ਹੈ, ਜੋ ਕਿ ਸੋਲਾਂ ਜੁਲਾਈ ਨੂੰ ਰਾਜ ਭਵਨ ਵਿਖੇ ਸੂਬੇ ਦੇ ਰਾਜਪਾਲ ਵੱਲੋਂ ਸਨਮਾਨਿਤ ਹਾਸਲ ਸਨਮਾਨ ਹਾਸਲ ਕਰਨ ਜਾ ਰਹੇ ਹਨ। ਤੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਵਿਖੇ ਪੜ੍ਹਨ ਵਾਲੀ ਇਹ ਪੱਲਵੀ ਇੱਕ ਸਧਾਰਨ ਜਿਹੇ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਉਸਦੇ ਪਿਤਾ ਕਿਤੇ ਦਰਜੀ ਵਜੋਂ ਕੰਮ ਕਰਦੇ ਹਨ ਤੇ ਸਾਧਨਾਂ ਦੀ ਕਮੀ ਦੇ ਬਾਵਜੂਦ ਉਹ ਆਪਣੀ ਮਿਹਨਤ ਦੀ ਬਦੌਲਤ ਪੜ੍ਹਾਈ ਦੇ ਵਿੱਚੋਂ ਇੱਕ ਮੁਕਾਮ ਹਾਸਲ ਕਰਨ ਵਾਲੀ ਬੱਚੀ ਹੈ, ਜਿਸ ਨੇ ਮਿਹਨਤ ਦੇ ਫਲ ਦੇ ਤੌਰ ਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਤੇ ਭਵਿੱਖ ਵਿੱਚ ਉਹ ਹੋਰ ਮਿਹਨਤ ਕਰਕੇ ਪੜ੍ਹਾਈ ਦੇ ਵਿੱਚ ਹੋਰ ਵੱਡੇ ਮੁਕਾਮ ਹਾਸਲ ਕਰਨ ਦਾ ਵੀ ਹੌਸਲਾ ਰੱਖਦੀ ਹੈ।
ਮੇਰਾ ਨਾਮ ਪੱਲਵੀ ਆ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਵਿੱਚ ਪੜ੍ਹਦੀ ਹਾਂ। ਸਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ ਰਾਜੀਵ ਮਹਾਜਨ ਹੈਗਾ। ਮੈਂ ਅੱਠਵੀਂ 'ਚ ਛੇ ਸੌ ਵਿੱਚੋਂ ਪੰਜ ਸੌ ਬਾਨਵੇਂ ਨੰਬਰ ਲੈ ਕੇ ਮੈਰਿਟ ਵਿੱਚ ਅੱਠਵਾਂ ਸਥਾਨ ਪ੍ਰਾਪਤ ਕੀਤਾ ਹੈ ਅਤੇ ਮੈਨੂੰ ਬਹੁਤ ਖੁਸ਼ੀ ਆ ਕਿ ਇੰਨੀ ਮਿਹਨਤ ਤੋਂ ਬਾਅਦ ਮੇਰਾ ਮੈਨੂੰ ਇਹ ਮੁਕਾਮ ਹਾਸਿਲ ਹੋਇਆ ਅਤੇ ਸੋਲਾਂ ਤਰੀਕ ਨੂੰ ਸਾਨੂੰ ਸਾਡੇ ਰਾਜ ਦੇ ਰਾਜਪਾਲ ਜੀ ਸਨਮਾਨਿਤ ਕਰਨ ਲੱਗੇ ਆ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਨੂੰ ਰਾਜਪਾਲ ਜੀ ਸਨਮਾਨਿਤ ਕਰਨਗੇ ਅਤੇ ਹੁਣ ਮੈਂ ਸੋਲਾਂ ਤਰੀਕ ਨੂੰ ਜਾਣਾ ਉੱਥੇ। ਸਾਡੇ ਸਕੂਲ ਵਿੱਚ ਇਕੱਲੀ ਮੈਂ ਹੀ ਹਾਂ ਅਤੇ ਹੋਰ ਬੱਚੇ ਨਹੀਂ ਹੈ। ਸਾਡੇ ਪੂਰੇ ਜ਼ਿਲ੍ਹੇ ਵਿੱਚੋਂ ਬਾਰਾਂ ਬੱਚੇ ਸਿਲੈਕਟ ਹੋਏ ਆ, ਉਹਨਾਂ ਵਿੱਚੋਂ ਇੱਕ ਮੈਂ ਹਾਂ ਅਤੇ ਬੜੀ ਖੁਸ਼ੀ ਹੋਣ ਡਈ ਕਿ ਮੇਰਾ ਨਾਮ ਵੀ ਆਇਆ। ਸਾਡੇ ਟੀਚਰਾਂ ਨੇ ਦੱਸਿਆ ਕਿ ਅਸੀਂ ਸਵੇਰੇ ਪੰਜ ਵਜੇ ਸਕੂਲੇ ਪਹੁੰਚਣਾ ਅਤੇ ਸਵਾ ਪੰਜ ਜਾਂ ਪੌਣੇ ਪੰਜ ਤੱਕ ਅਸੀਂ ਚੱਲ ਪੈਣਾ। ਸਕੂਲੇ ਵੀ ਜਦੋਂ ਟਾਈਮ ਮਿਲਦਾ ਉਦੋਂ ਪੜ੍ਹਦੇ ਸੀ ਅਤੇ ਘਰ ਆ ਕੇ ਵੀ ਜਦੋਂ ਘਰ ਦਾ ਕੰਮ ਵਗੈਰਾ ਕਰਕੇ ਜਦੋਂ ਟਾਈਮ ਮਿਲਦਾ ਅਸੀਂ ਪੜ੍ਹਦੇ ਸੀ। ਜਿੰਨਾ ਟਾਈਮ ਮਿਲਦਾ ਉਨਾ ਪੜ੍ਹਿਆ ਕਰੋ ਅਤੇ ਫੋਨ ਘੱਟ ਚਲਾਇਆ ਕਰੋ, ਇੰਸਟਾਗ੍ਰਾਮ ਵਗੈਰਾ ਬਸ।
ਹਾਂ ਜੀ, ਮੇਰਾ ਨਾਮ ਰਤਨ ਚੰਦ ਹੈ ਅਤੇ ਮੈਂ ਕਿੱਤੇ ਪੱਖੋਂ ਟੇਲਰ ਹਾਂ ਜੀ ਅਤੇ ਮੇਰੇ ਤਿੰਨ ਬੱਚੇ ਨੇ, ਵੱਡੀ ਬੇਟੀ ਨਵਿਆ, ਛੋਟੀ ਪੱਲਵੀ ਅਤੇ ਬੇਟਾ ਹਿਮਾਂਸ਼ੂ। ਅਸੀਂ ਇੱਕ ਛੋਟਾ ਜਿਹਾ ਪਰਿਵਾਰ ਹੈ ਅਤੇ ਬੱਚੇ ਕਾਫੀ ਮਿਹਨਤ ਕਰਦੇ ਆ, ਪੜ੍ਹਦੇ ਆ, ਨਾਲ ਸਾਡੀ ਹੈਲਪ ਵੀ ਕਰਾਉਂਦੇ ਆ ਅਤੇ ਘਰ ਦੇ ਕੰਮਾਂ ਵਿੱਚ ਵੀ ਅਤੇ ਮੇਰੇ ਆਪਣੇ ਕੰਮ ਵਿੱਚ ਵੀ ਕਰਵਾਉਂਦੇ ਆ ਅਤੇ ਕਾਫੀ ਦੇਰ ਰਾਤ ਤੱਕ ਪੜ੍ਹਦੇ ਆ ਅਤੇ ਮਤਲਬ ਇੱਕ ਆਪਣੇ ਮਾਂ ਹੈਲਪ ਕਰਕੇ ਇੱਕ ਚੰਗੇ ਬੱਚੇ ਹੋਣ ਦਾ ਪ੍ਰੂਫ ਦਿੰਦੇ ਆ ਅਤੇ ਮੇਨ ਗੱਲ ਹੈ ਕਿ ਉਹ ਆਪਣੀ ਪੜ੍ਹਾਈ ਵੱਲ ਧਿਆਨ ਠੀਕ ਦਿੰਦੇ ਆ ਅਤੇ ਇਹਦਾ ਮਤਲਬ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ ਬੱਚਾ ਅੱਜ ਰਾਜਪਾਲ ਜੀ ਨਾਲ ਮੁਲਾਕਾਤ ਕਰ ਰਿਹਾ ਹੈ, ਉਹ ਆਪਣੀ ਮਿਹਨਤ ਮਿਹਨਤ ਸਦਕੇ ਹੈ। ਦੇਖੋ, ਇਹ ਇੱਕ ਵਧੀਆ ਉਪਰਾਲਾ ਵਾ। ਇਹਦੇ ਨਾਲ ਬੱਚੇ ਵੱਧ ਤੋਂ ਵੱਧ ਮਿਹਨਤ ਕਰਨਗੇ ਅਤੇ ਕਾਮਯਾਬ ਹੋਣਗੇ। ਬੱਚੇ ਕਾਮਯਾਬ ਹੋਣਗੇ ਅਤੇ ਪਰਿਵਾਰ ਕਾਮਯਾਬ ਹੋਣਗੇ ਅਤੇ ਇੱਕ ਵਧੀਆ ਪੰਜਾਬ ਦੀ ਉਸਾਰੀ ਹੋਵੇਗੀ। ਅਤੇ ਕਿਉਂਕਿ ਅਗਲੀ ਨੀਂਹ ਜਿਹੜੀ ਹੈ, ਅੱਗੇ ਬੱਚਿਆਂ ਨੇ ਹੀ ਇਸ ਆਪਣੇ ਦੇਸ਼ ਨੂੰ ਜਾਂ ਪੰਜਾਬ ਨੂੰ ਸੰਭਾਲਣਾ ਵਾ। ਜੇ ਬੱਚੇ ਵਧੀਆ ਹੋਣਗੇ ਤਾਂ ਮਾਹੌਲ ਵਧੀਆ ਹੋਊਗਾ, ਵਾਤਾਵਰਨ ਵਧੀਆ ਹੋਊਗਾ। ਇਹ ਸ਼ਲਾਘਾਯੋਗ ਹੈ।